ਕੀਤਾ। ਇਹਨਾਂ ਸਰਕਾਰਾਂ ਨੇ ਸਾਨੂੰ ਕਾਗਜ਼ ਲਿਖ ਕੇ ਦਿੱਤਾ ਕਿ ਭਾਈ ਤੁਹਾਡਾ ਹੱਲ ਕਰਾਂਗੇ, ਪਰ ਸਾਡਾ ਹੱਲ ਉਹਨਾਂ ਨੇ ਵੀ ਉਹ ਵੀ ਵਿਸ਼ਵਾਸਘਾਤ ਕੀਤਾ ਉਹਨਾਂ ਨੇ ਵੀ ਸਾਡੇ ਨਾਲ। ਸਾਡੀਆਂ ਜਥੇਬੰਦੀਆਂ ਉੱਥੋਂ ਆਈਆਂ, ਆ ਕੇ ਉਹਨਾਂ ਨੇ, ਮੈਂ ਤੁਹਾਨੂੰ ਕਹਿਣਾ ਦੱਸਣਾ ਚਾਹੂੰਗਾ ਕਿ ਹੋਇਆ ਕੀ, ਉਹਨਾਂ ਸੌਹਾਂ ਖਾਣ ਵਾਲਿਆਂ ਨੂੰ ਅੱਜ ਤੱਕ ਲਾਹਨਤਾਂ ਪੈਂਦੀਆਂ ਤੇ ਸਜਦੇ ਕਿਹਨੂੰ ਹੁੰਦੇ ਆ? ਉਹਨਾਂ ਨੂੰ, ਗੁਰੂਆਂ ਨੂੰ, ਉਹਨਾਂ ਦੇ ਸਿੰਘਾਂ ਨੂੰ, ਉਹਨਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ, ਚਾਹੇ ਉਹ ਕਿਸੇ ਮੁਸਲਮਾਨ ਪਰਿਵਾਰ ਨਾਲ ਸੰਬੰਧਿਤ ਸੀ, ਅੱਜ ਉਹਨਾਂ ਨੂੰ ਵੀ ਸਜਦੇ ਹੁੰਦੇ ਆ, ਚਾਹੇ ਕੋਈ ਹਿੰਦੂ ਸੀ, ਚਾਹੇ ਕੋਈ ਸਿੱਖ ਸੀ, ਕੋਈ ਵੀ। ਤੇ ਉਵੇਂ ਹੀ ਇਹਨਾਂ ਸਰਕਾਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ, aone punjabi tv ਦੇਖ ਰਹੇ ਤਮਾਮ ਦਰਸ਼ਕਾਂ ਦਾ ਸਤਪਾਲ ਭਾਗੀ ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਪੂਰੇ ਹਿੰਦੁਸਤਾਨ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਹੈ, ਅੱਜ ਮੋਗੇ ਦੇ ਜਿਹੜੇ ਹੈਗੇ ਆ ਮੁੱਖ ਚੌਂਕ ਦੇ ਵਿੱਚ ਅਸੀਂ ਮੌਜੂਦ ਆ। ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਆ, ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਬੰਦ ਦਾ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਅਸਰ ਮਿਲਿਆ ਔਰ ਕਿਸ ਤਰ੍ਹਾਂ ਦਾ ਮੋਗੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਹੈਗੀਆਂ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਜਿਹੜੀਆਂ ਬੰਦ ਦੇ ਹੁੰਗਾਰੇ 'ਚ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਮੋਗੇ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਹਿੰਦੁਸਤਾਨ ਲੈਵਲ ਦੇ ਜਿਹੜੇ ਹੈਗੇ ਧਰਨਾ ਦਿੱਤਾ ਗਿਆ ਵਾ, ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਇਸ ਧਰਨੇ ਦੇ ਵਿੱਚ ਮੌਜੂਦ ਆ ਔਰ ਕਿੰਨਾ ਕੁ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਇਹ ਧਰਨਾ ਜੀ ਸਾਡੇ ਦੋ ਫੋਰਮਾਂ ਦੀਆਂ ਜਥੇਬੰਦੀਆਂ, ਜਿਨ੍ਹਾਂ ਨੇ ਅਹ, khanauri border, ਸ਼ੰਭੂ ਬਾਰਡਰ ਅਤੇ ਰਤਨਗੜ੍ਹ ਬਾਰਡਰ ਤੇ ਧਰਨੇ ਲਾਏ ਹੋਏ ਨੇ। ਦਿੱਲੀ ਜਾਣ ਵਾਸਤੇ ਦਿੱਲੀ ਹਰਿਆਣਾ ਦੀ ਸਰਕਾਰ ਨੇ ਨਹੀਂ ਜਾਣ ਦਿੱਤਾ, ਉਹਨਾਂ ਨੇ ਉੱਥੇ ਧਰਨੇ ਪਿਛਲੇ ਸਾਢੇ ਦਸ ਮਹੀਨਿਆਂ ਤੋਂ ਲੱਗੇ ਹੋਏ। ਉਹਨਾਂ ਪੂਰਨ ਜਥੇਬੰਦੀਆਂ ਦਾ ਸਹਿਯੋਗ ਆ ਅਤੇ ਨਾਲ ਇੱਥੇ ਮੋਗਾ ਸ਼ਹਿਰ ਵਾਸੀਆਂ ਦਾ ਤਾਂ ਸਹਿਯੋਗ ਹੈ ਹੀ ਹੈ, ਨਾਲ ਨੈਸ਼ਨਲ ਕਰਮਚਾਰੀ ਯੂਨੀਅਨ, ਮਾਰਕੀਟ ਕਮੇਟੀ ਕਰਮਚਾਰੀ ਯੂਨੀਅਨ, ਬਿਜਲੀ ਬੋਰਡ ਦੀ ਕਰਮਚਾਰੀ ਯੂਨੀਅਨ, ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ ਅਤੇ ਅਤੇ ਆੜ੍ਹਤੀ ਐਸੋਸੀਏਸ਼ਨ ਦਾਣਾ ਮੰਡੀ ਅਤੇ ਹੋਰ ਜੋ ਵੀ ਮੋਗਾ ਸ਼ਹਿਰ ਦੀਆਂ ਅਹ, ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਸਾਰੀਆਂ ਸੰਸਥਾਵਾਂ ਅਤੇ ਜਥੇਬੰਦੀਆਂ ਯੂਨੀਅਨਾਂ ਦਾ ਪੂਰਨ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਸਹਿਯੋਗ ਹੈ।
ਸੋ ਅਹ, ਸਿੱਧੂਪੁਰ ਜਿਹੜੇ ਹੈਗੇ ਆ ਕਿਸਾਨ ਜਥੇਬੰਦੀ ਦੇ ਆਗੂ ਆ, ਉਹਨਾਂ ਦਾ ਕਹਿਣਾ ਕਿ ਸਾਡੀਆਂ ਜਿਹੜੀਆਂ ਮੁਲਾਜ਼ਮ ਫਰੰਟ ਦੀਆਂ ਜਥੇਬੰਦੀਆਂ ਉਹ ਵੀ ਸਾਡੇ ਨਾਲ ਇਸ ਧਰਨੇ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਸ਼ਮੂਲੀਅਤ ਕੀਤੀ ਆ। ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਹੁੰਗਾਰਾ ਮਿਲ ਰਿਹਾ ਔਰ ਕਿੰਨੇ ਕੁ ਵਜੇ ਤੱਕ ਜਿਹੜਾ ਧਰਨਾ ਪ੍ਰੋਟੈਸਟ ਆ ਇਸ ਤਰ੍ਹਾਂ ਜਾਰੀ ਰਹੂਗਾ ਔਰ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਹਾਨੂੰ ਸਰਕਾਰ ਵੱਲੋਂ ਕੋਈ ਕੋਈ ਭਰੋਸਾ ਦਿੱਤਾ ਗਿਆ ਜਾਂ ਕਿਸ ਤਰ੍ਹਾਂ ਦੇ ਕੋਈ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਧਰਨਾ ਸਾਡਾ ਸਕਸੈਸਫੁਲ ਚੱਲ ਰਿਹਾ?
ਇਹ ਧਰਨੇ ਦਾ ਸਾਡੇ ਦਾ ਟਾਈਮ ਆ ਜੀ ਜਿਹੜਾ ਸਵੇਰ ਸੱਤ ਵਜੇ ਤੋਂ ਲੈ ਕਰਕੇ ਸ਼ਾਮ ਚਾਰ ਵਜੇ ਤੱਕ ਦਾ ਹੈ। ਜਥੇਬੰਦੀਆਂ ਵੱਲੋਂ ਇਹ ਬੰਦ ਦੀ ਕਾਲ ਇੰਨੇ ਟਾਈਮ ਦੀ ਸੀਗੀ। ਇਸ ਦੇ ਵਿੱਚ ਪੂਰਨ ਸਹਿਯੋਗ ਮਿਲ ਰਿਹਾ ਸਾਨੂੰ। ਸਾਡਾ ਸਮਝ ਲਓ ਪੂਰੇ ਪੰਜਾਬ ਦੇ ਵਿੱਚ ਧਰਨਾ ਜੋ ਸੰਪੂਰਨ ਰੂਪ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਚੱਲ ਰਿਹਾ, ਕਿਉਂਕਿ ਸਮੁੱਚੇ ਪੰਜਾਬ ਵਾਸੀਆਂ ਵੱਲੋਂ ਸੰਪੂਰਨ ਰੂਪ ਵਿੱਚ ਇਹ ਜਾਂ ਬੰਦ ਦੇ ਦਾ ਸਮਰਥਨ ਕੀਤਾ ਜਾ ਰਿਹਾ ਅਤੇ ਇਸ ਵਿੱਚ ਸਮੂਹਕ ਜਥੇਬੰਦੀਆਂ ਵੱਲੋਂ, ਆਮ ਲੋਕਾਂ ਵੱਲੋਂ, ਦੇਸ਼ ਵਾਸੀਆਂ ਵੱਲੋਂ ਪੂਰਨ ਰੂਪ ਦੇ ਵਿੱਚ ਸਹਿਯੋਗ ਦੇ ਕੇ ਇਸ ਧਰਨੇ ਨੂੰ ਕਾਮਯਾਬ ਕੀਤਾ ਜਾ ਰਿਹਾ। ਲੇਕਿਨ ਜਿਹੜੀ ਸਰਕਾਰ ਦੀ ਗੱਲ ਕਰੀਏ, ਜੇਕਰ ਸਰਕਾਰ ਇਹਨਾਂ ਸਾਡੇ ਦੇਸ਼ ਵਾਸੀਆਂ ਦਾ, ਪੰਜਾਬ ਵਾਸੀਆਂ ਦਾ ਕੋਈ ਸਹਿਯੋਗ ਦੇਵੇ ਜਾਂ ਉਹਨਾਂ ਦੀ ਗੱਲ ਸੁਣਦੀ ਹੋਵੇ ਤਾਂ ਲੋਕਾਂ ਨੂੰ ਸੜਕਾਂ ਤੇ ਕਿਉਂ ਆਉਣਾ ਪਵੇ? ਇਸ ਲਈ ਲੋਕ ਪੰਜਾਬ ਸਰਕਾਰ ਤੋਂ ਅਤੇ ਸੈਂਟਰ ਸਰਕਾਰ ਤੋਂ ਦੁਖੀ ਨੇ। ਇਸੇ ਲਈ ਤੁਸੀਂ ਆਪ ਹੀ ਦੇਖ ਲਓ ਕਿਸ ਤਰ੍ਹਾਂ ਲੋਕ ਇਹਨਾਂ ਧਰਨਿਆਂ ਦੇ ਵਿੱਚ ਸ਼ਾਮਲ ਹੋ ਕੇ ਆਪਣੇ ਦੁੱਖ ਦਾ, ਆਪਣੀ ਨਾਰਾਜ਼ਗੀ ਦਾ ਇਜ਼ਹਾਰ ਕਰ ਰਹੇ ਨੇ।
ਸੋ ਇਹ ਸਨ ਸਾਡੇ ਨਾਲ ਕਿਸਾਨ ਯੂਨੀਅਨ ਏਕਤਾ ਦੇ ਸਿੱਧੂਪੁਰ ਦੇ ਜਿਹੜੇ ਹੈਗੇ ਆ ਉਹ ਆਗੂ ਸਨ, ਜਿਨ੍ਹਾਂ ਦਾ ਕਹਿਣਾ ਕਿ ਮੋਗਾ ਦੇ ਵਿੱਚ ਜਿਹੜਾ ਹੈਗਾ ਪੂਰੇ ਜਿਵੇਂ ਬਾਕੀ ਫੋਰਮਾਂ ਨੇ ਸਾਡੇ ਬੰਦ ਦੀ ਕਾਲ ਦਿੱਤੀ ਹੈ ਤੇ ਮੋਗਾ ਦੇ ਵਿੱਚ ਵੀ ਜਿਹੜੇ ਹੈਗੇ ਆ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਔਰ ਆਪ ਮੁਹਾਰੇ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਉਹਨਾਂ ਵੱਲੋਂ ਇਸ ਤੋਂ ਧਰਨੇ ਦਾ ਸਮਰਥਨ ਦਿੱਤਾ ਜਾਂਦਾ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਇਆ ਜਾਵੇ ਕਿ ਕਿਸ ਤਰ੍ਹਾਂ ਦੇ ਜਿਹੜਾ ਹੈਗਾ ਬੰਦ ਦੇ ਜਿਹੜੇ ਹੈਗੇ ਆ ਅਸਰ ਆ, ਵਿਆਪਕ ਅਸਰ ਆ, ਉਹ ਤੁਹਾਨੂੰ ਮੋਗਾ ਦੇ ਜਿਹੜੇ ਹੈਗੇ ਮੋਹਨ ਮੇਨ ਚੌਂਕ ਦੇ ਵਿੱਚ ਮਿਲ ਰਿਹਾ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਦੇ ਨਾਲ ਪੂਰੇ ਬਾਜ਼ਾਰ ਕਿਸ ਤਰ੍ਹਾਂ ਬੰਦ ਕੀਤੇ ਗਏ ਨੇ। ਧਰਨੇ ਦਾ ਜਿਹੜਾ ਹੈਗਾ ਵਿਆਪਕ ਅਸਰ ਦੇਖਣ ਨੂੰ ਮਿਲ ਰਿਹਾ ਵਾ। ਕੈਮਰਾਮੈਨ ਪਰਸਨ ਦੇ ਨਾਲ aone punjabi tv ਤੋਂ ਸਤਪਾਲ ਭਾਗੀ ਦੀ ਇਹ ਖਾਸ ਰਿਪੋਰਟ।
ਕਰਦੇ ਕਰਦੇ ਕਰਦੇ।